ਮੈਂ ਕੈਨੇਡੀਅਨ ਸਿਟੀਜ਼ਨ ਆ, ਮੈਂ ਹਿਮਾਚਲ 'ਚ ਰਹਿੰਦੀ ਆ। ਉੱਥੇ ਮੈਡੀਟੇਸ਼ਨ ਸੈਂਟਰ ਆ ਸਾਡਾ ਤੇ ਅਸੀਂ ਬੋਟਸ ਲੈ ਕੇ ਆਏ ਦੁਬਈ ਤੋਂ। ਦੁਬਈ ਤੋਂ ਇੱਕੋ ਹੀ ਦਿਨ 'ਚ ਜਾ ਕੇ ਖਰੀਦ ਕੇ ਤੇ ਅ, ਜਹਾਜ਼ਾਂ ਦੇ ਰਾਹੀਂ ਅਸੀਂ ਲੈ ਕੇ ਆਏ ਤੇ ਹੁਣ ਅਸੀਂ ਫਿਰੋਜ਼ਪੁਰ ਸ਼- ਅ, ਸ਼ਹਿਰ 'ਚ ਖੜ੍ਹੇ ਹਾਂ ਤੇ ਫਿਰੋਜ਼ਪੁਰ ਨੂੰ ਬਹੁਤ ਜ਼ਿਆਦਾ ਲੋੜ ਆ, ਜੋ ਅਸੀਂ ਅੱਖਾਂ ਦੇ ਸਾਹਮਣੇ ਵੇਖ ਰਹੇ ਇੰਨਾ ਪਾਣੀ ਆ, ਤੇ ਇਸ ਕਰਕੇ ਬੋਟਸ ਇੱਥੇ ਪਹੁੰਚਾਏ ਅਸੀਂ।
ਕਹਿੰਦੇ ਆ ਰਾਤੋਂ ਰਾਤ ਬੋਟਸ ਮੰਗਾਈਆਂ ਗਈਆਂ ਨੇ ਔਰ ਤੁਸੀਂ ਦੇਖਿਆ, ਤੁਹਾਨੂੰ ਲੱਗਿਆ ਵੀ ਲੋਕ ਬੜੇ ਜ਼ਿਆਦਾ ਪੀੜਤ ਨੇ ਔਰ ਤੁਹਾਨੂੰ ਲੱਗਿਆ ਇਸ ਜਗ੍ਹਾ ਤੇ ਚਾਹੀਦੀਆਂ ਨੇ, ਰਾਤੋਂ ਰਾਤ ਮੰਗਾ ਕੇ ਲਿਆਂਦੀਆਂ, ਉਹ ਕੀ ਕਹਾਣੀ ਸੀਗੀ?
ਜੀ। ਇੱਕ ਇਨਸਾਨੀਅਤ ਕਹਿ ਲਓ, ਅੰਦਰੋਂ ਦਰਦ ਤੇ ਹੁੰਦਾ ਨਾ ਕਿ ਅਸੀਂ ਚੰਗੇ ਭਲੇ ਬੈਠੇ ਆ, ਕੈਨੇਡੀਅਨ ਆ, ਸਭ ਕੁਝ ਮਿਲਿਆ। ਜੇ ਹਿਮਾਚਲ 'ਚ ਸੀ ਮੇਰੇ ਜ- ਜਗ੍ਹਾ 'ਚ, ਚਲੋ ਟੱਚਵੁੱਡ ਬਹੁਤ ਵਧੀਆ ਸੀ ਸਾਰਾ ਕੁਝ, ਸਾਨੂੰ ਕੁਝ ਨਹੀਂ ਹੋਇਆ, ਬਟ ਇੱਕ ਵੇਖ ਕੇ ਵੀਡੀਓਜ਼ ਦਰਦ ਤੇ ਹੁੰਦੀ ਨਾ ਅੰਦਰੋਂ ਵੀ ਜੇ ਅਸੀਂ ਉਸ ਜਗ੍ਹਾ 'ਚ ਹੋਈਏ ਤੇ ਸਾਡੇ ਨਾਲ ਇੱਦਾਂ ਬੀਤੇ ਤੇ ਸਾਡੇ ਦਿਲ 'ਚ ਕੀ ਹੋਣਾ। ਉਹ ਦਰਦ ਨੇ ਬਸ ਇਹ ਸਾਰੀ ਸੇਵਾ ਕਰਾਈ ਵਾਹਿਗੁਰੂ ਦੀ ਕਿਰਪਾ ਨਾਲ।
ਇਹ ਇੱਕੋ ਰਾਤ ਦੇ ਵਿੱਚ ਹੀ ਬੋਟਸ ਫਿਰ ਲੈ ਆਂਦੀਆਂ ਸੀਗੀਆਂ ਉੱਥੋਂ ਹੀ?
ਹਾਂਜੀ, ਅਸੀਂ ਮੈਂ ਅੰਮ੍ਰਿਤਸਰ ਪਹੁੰਚੀ ਸੀ ਸਾਢੇ ਦਸ ਵਜੇ। ਅਸੀਂ ਮੀਟਿੰਗ ਕੀਤੀ ਸਾਰੇ ਨੇ, ਬਾਰਾਂ ਰਾਤ ਦੇ ਬਾਰਾਂ ਵਜੇ ਤੋਂ ਬਾਅਦ ਟਿਕਟ ਕਰਾ ਲਈ। ਫਿਰ ਅਸੀਂ ਦਰਬਾਰ ਸਾਹਿਬ ਗਏ, ਅਰਦਾਸ ਕੀਤੀ, ਛੇ ਵਜੇ ਏਅਰਪੋਰਟ ਪਹੁੰਚੇ, ਨੌ ਵਜੇ ਦੀ ਫਲਾਈਟ ਸੀ, ਡੇਢ ਵਜੇ ਦੁਬਈ ਦੇ ਟਾਈਮ 'ਤੇ ਏਅਰਪੋਰਟ ਤੋਂ ਨਿਕਲ ਕੇ ਤੇ ਫਿਰ ਲੈਣ ਆ ਗਈ ਸੀ ਸੰਗਤ। ਡੇਢ ਘੰਟੇ ਦਾ ਡਰਾਈਵ ਸੀ। ਸੈਵਨ ਸੀਜ਼ ਜਿਹੜੀ ਕੰਪਨੀ ਆ, ਜਿੱਥੇ ਸਾਰੇ ਬੋਟਸ ਬਣਦੇ ਆ, ਉੱਥੇ ਗਏ, ਉੱਥੇ ਆਰਡਰ ਦਿੱਤਾ ਆ। ਤੇ ਤੁਸੀਂ ਯਕੀਨ ਕਰੋ, ਜਦੋਂ ਆਰਡਰ ਦਿੱਤਾ ਇਹ ਵੀ ਨਹੀਂ ਪਤਾ ਸੀ ਕਿ ਸੇਵਾ ਕਿੱਥੋਂ ਹੋਣੀ। ਆਰਡਰ ਦੇਤਾ, ਉਹਨਾਂ ਨੇ ਕਹਿ ਦਿੱਤਾ ਕਿ ਸਾਨੂੰ ਮੋਟਰ ਚੈੱਕ ਕਰਨ ਦਿਓ, ਤੁਸੀਂ ਕੱਲ੍ਹ ਨੂੰ ਲੈਣ ਆ ਜਾਓ। ਤੇ ਮੈਂ ਕਿਹਾ ਮੇਰੀ ਫਲਾਈਟ ਹੈ ਵਾਪਸੀ ਦੀ। ਕਹਿੰਦਾ ਤੁਸੀਂ ਦੋ ਘੰਟੇ ਪਹਿਲਾਂ ਭਾਵੇਂ ਆ ਜਾਓ।